ਸੋ ਅੱਜ ਅੱਗੇ ਨਾ ਹੋਣ। ਆਹ ਬੋਤਾ ਬਸ ਸਿਰੋ ਸਾਹ ਉੱਤਰਨ ਤੋਂ ਚੰਗਾ ਜੀ। ਧੰਨਵਾਦ। ਹੋਰ ਪਾਣੀ ਪਾ ਲਓ। ਆਹ ਸਾਰੇ ਰੋਮੈਨ ਦੇ ਲੈ। ਹਾਂ ਜੀ। ਠੀਕ ਹੈ। ਨੋ ਲਓ ਫੋਟੋ। ਆਹ ਲਓ ਲਓ ਭਾਜੀ ਜਾਨਾ ਪਈ। ਹਾਂ ਦੇਖੋ। ਲੈ ਜਾਓ ਫੋਟੋ ਵੀ ਚਾਈ ਜਾਓ। ਚਲੋ ਦੀਦੀ। ਆਪਣੀ ਜਗ੍ਹਾ ਤੇ ਚਾਈ ਜਾਓ। ਜਿਹਨੇ ਯਾਤਰਾ ਕਰ ਰਹੀ ਉਹ ਕਿੱਕ ਲਈ ਜਾਓ। ਆਪਾਂ ਕਰੀਏ ਜੀ ਆਪਾਂ ਕਰੀਏ ਫੋਟੋ ਲੈ ਆਓ ਆਓ ਜੀ ਇੱਕ ਕੇਟਾ ਪੂਰੀ ਲੈ ਕੇ ਕਰ ਲਈ ਜੀ ਆ ਤੇਲ ਸਾਬਣ ਛਟਰੀ ਸਭ ਕੁਝ ਆ ਜੀ ਯਾਤਰਾ ਸੁਖਦ ਹੋਵੇ ਸਾਲ ਪੁਸਾਈ ਹੋਰ ਆਜੋ ਜੀ ਆਜੋ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੋਂ ਇਹ ਤੀਜੀ ਵਾਰ ਸ ਹੈ ਜਿਹੜੀ ਮੁੱਖ ਮੰਤਰੀ ਤਿਰਥ ਯਾਤਰਾ ਸਕੀਮ ਥੱਲੇ ਚਲਾਈ ਜਾ ਰਹੀ ਆ ਔਰ ਅੱਜ ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਇੱਕ ਬੜਾ ਨਾਮੀ ਪਿੰਡ ਆ ਗੋਤਪੋਖਰ ਮੈਂ ਸਮਝਦਾ ਇਹ ਪਿੰਡ ਸ਼ਹੀਦਾਂ ਦਾ ਸੈਨਿਕਾਂ ਦਾ ਇਹ ਧਰਤੀ ਆ ਔਰ ਮੈਂ ਸਮਝਦਾ ਵੀ ਇੱਥੋਂ ਦੀ ਸੰਗਤ ਵੀ ਬਹੁਤ ਜ਼ਿਆਦਾ ਰੂਹਾਨੀਅਤ ਦੇ ਨਾਲ ਜੁੜੀ ਆ ਸੋ ਅੱਜ ਅਸੀਂ ਇੱਥੋਂ ਜਿਹੜੀ ਇਹ ਬੱਸ ਹੈ ਨਿਵਾਣਾ ਕਰ ਰਹੇ ਆ ਇਹ ਤੀਰਥ ਯਾਤਰਾ ਜਿਹੜੀ ਆ ਇਹ ਆਨੰਦਪੁਰ ਸਾਹਿਬ ਔਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੂ ਦੇ ਦਰਸ਼ਨਾਂ ਲਈ ਜਾਊਗੀ ਔਰ ਮੈਂ ਸਮਝਣਾ ਕਿ ਮੁੱਖ ਮੰਤਰੀ ਜੀ ਦਾ ਬਹੁਤ ਵਧੀਆ ਉਪਰਾਲਾ ਅੱਜ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਦਾ ਮੌਕਾ ਸੰਗਤ ਨੂੰ ਮਿਲ ਰਿਹਾ ਅਕਾਲ ਪੁਰਖ ਕਿਰਪਾ ਕਰੇ ਔਰ ਜਿਸ ਵਕਤ ਨਗਰ ਤੋਂ ਇਲਾਕੇ ਤੋਂ ਸੰਗਤ ਇਕੱਠੀ ਹੋ ਕੇ ਜਾਂਦੀ ਆ ਉਹਦੇ ਵਿੱਚ ਭਾਈਚਾਰਾ ਸਦ ਭਾਵਨਾ ਪਿਆਰ ਜਿਹੜਾ ਉਹ ਵੱਧਾ ਔਰ ਮੈਨੂੰ ਅੱਜ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਸੰਗਤ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਬੀਬੀਆਂ ਉਹ ਵੀ ਅੱਜ ਸ਼ਾਮਲ ਹੋ ਰਹੀਆਂ ਨੇ ਸੋ ਅਕਾਲ ਪੁਰਖ ਕਿਰਪਾ ਕਰੇ ਇਹਨਾਂ ਦੀ ਯਾਤਰਾ ਪਰਮੇਸ਼ਵਰ ਨਾਲ ਹੋ ਕੇ ਸਾਈ ਹੋ ਕੇ ਕਾਮਯਾਬੀ ਨਾਲ ਪੂਰੀ ਕਰੇ ਔਰ ਅੱਜ ਸਾਡੀ ਮੈਡੀਕਲ ਟੀਮ ਵੀ ਇੱਥੇ ਆਈ ਆ ਜਿਨ੍ਹਾਂ ਨੇ ਇਕੱਲੇ ਇਕੱਲੇ ਯਾਤਰੀ ਦਾ ਬੀਪੀ ਵਗੈਰਾ ਸਾਰਾ ਜਨਰਲ ਚੈੱਕਅਪ ਕੀਤਾ ਜੇ ਕਿਸੇ ਨੂੰ ਕੋਈ ਮਾੜੀ-ਮੋਟੀ ਮੈਡੀਸਨ ਦੀ ਲੋੜ ਪਈ ਆ ਉਹ ਵੀ ਨਾਲ ਦਿੱਤੀ ਆ ਔਰ ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਨੇ ਇੱਕ-ਇੱਕ ਕਿੱਟ ਜਿਹੜੀ ਆ ਹਰ ਯਾਤਰੀ ਨੂੰ ਉਹ ਵੀ ਮੁਹੱਈਆ ਕਰਾਈ ਆ ਜਿਹਦੇ ਵਿੱਚ ਬਕਾਇਦਾ ਕੰਬਲ ਆ ਸਰਾਣਾ ਵਾ ਸਾਬਣ ਤੇਲ ਆ ਛਤਰੀ ਆ ਸੋ ਤਾਂਕਿ ਉਹਨਾਂ ਨੂੰ ਰਸਤੇ ਦੇ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਨਾ ਹੋਵੇ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਆ ਤੀਸਰੀ বাস ਜਿਹੜੀ ਅੱਜ ਅਸੀਂ ਇੱਥੋਂ ਯਾਤਰਾ ਲਈ ਵਿਦਾ ਕਰ ਰਹੇ ਆ ਦੋ ਅਸੀਂ ਪਹਿਲਾਂ ਕਰ ਚੁੱਕੇ ਆ ਸੋ ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਸਰਕਾਰ ਦੇ ਉਪਰਾਲੇ ਔਰ ਲੋਕਾਂ ਦੀ ਮੰਗ ਸੀਗੀ ਕਿ ਉਹਨਾਂ ਦੇ ਗੁਰੂ ਧਾਮਾਂ ਦੇ ਉਹਨਾਂ ਥਾਵਾਂ ਦੇ ਜਿੱਥੇ ਲੋਕਾਂ ਦੀ ਸ਼ਰਧਾ ਜਿੱਥੇ ਲੋਕਾਂ ਦੀ ਆਸਤਾ ਜਿੱਥੇ ਲੋਕ ਪ੍ਰੇਰਨਾ ਲੈ ਕੇ ਆਉਂਦੇ ਨੇ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਸਰਕਾਰ ਵੱਲੋਂ ਕਰਾਏ ਜਾ ਰਹੇ ਨੇ ਸੋ ਅੱਜ ਅਸੀਂ ਇਸ ਯਾਤਰਾ ਨੂੰ ਇੱਥੋਂ ਚਲਾਉਣ ਵਾਸਤੇ ਸਾਰੇ ਹਾਜ਼ਰ ਹੋਏ ਆ ਸੋ ਇੱਕ ਵਾਰੀ ਫੇਰ ਸਿੱਤੇ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਉਹਦੇ ਅਕਾਲ ਪੁਰਖ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਮਰਥਨ ਦਿੱਤੀ ਸਰਕਾਰ ਨੂੰ ਲੋਕਾਂ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਲਈ ਸੋ ਮੈਂ ਸਾਰਿਆਂ ਨੂੰ ਇਸ ਯਾਤਰਾ ਦੀ ਕਾਮਯਾਬੀ ਲਈ ਸੁਖ ਦੀ ਯਾਤਰਾ ਲਈ ਪ੍ਰਮਾਤਵਾਗੇ ਅਰਦਾਸ ਕਰਦਾ ਹੋਇਆ ਇਸ ਬਸ ਨੂੰ ਚੋੜਦੇ ਆਂ ਬਸ ਵੀ ਤੁਸੀਂ ਦੇਖੋ ਬੜੀ ਕੰਫਰਟੇਬਲ ਬਸ ਆ ਔਰ ਬਹੁਤ ਵਾਲਵੋ ਬਸ ਹੈ ਗਿਆ ਜਿੱਦੇ ਸਵਾਰੀਆਂ ਆਰਾਮ ਨਾਲ ਬੈਠ ਕੇ ਜਾਣ ਗਿਆ ਔਰ ਇਹਨਾਂ ਦੇ ਰਸਤੇ ਖਾਣੇ ਪੀਣ ਦਾ ਪ੍ਰਬੰਧ ਰਹਿਣ ਦਾ ਪ੍ਰਬੰਧ ਸਾਰੇ ਕੀਤੇ ਗਏ ਨੇ ਸੋ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਦਾ ਧੰਨਵਾਦ ਮਾਨ ਸਾਹਿਬ ਜਿੰਦਾਬਾਦ ਮਾਨ ਸਾਹਿਬ ਜਿੰਦਾਬਾਦ